ਦਰਸ਼ਕੋ, ਤੁਸੀਂ ਦੇਖ ਰਹੇ ਹੋ G P S KHABARNAMMA, ਜਿਸ ਤੇ ਅੱਜ ਤੁਹਾਨੂੰ ਇੱਕ ਕਿਸਾਨ ਦੀ ਕਹਾਣੀ ਦੱਸਣ ਜਾ ਰਹੇ ਹਾਂ, ਜਿਸ ਵਿੱਚ ਉਸ ਕਿਸਾਨ ਨੇ ਆਪਣੀ ਤਰੱਕੀ ਲਈ ਇੱਕ 13.5 ਕਿੱਲੇ ਜ਼ਮੀਨ ਆੜ੍ਹਤੀਏ ਤੋਂ ਪੈਸੇ ਲੈ ਕੇ ਠੇਕੇ ਤੇ ਲਈ ਸੀ, ਜਿਸ ਵਿੱਚ ਝੋਨਾ ਲਗਾਇਆ ਹੋਇਆ ਸੀ, ਲੇਕਿਨ ਹੜ੍ਹਾਂ ਦੀ ਮਾਰ ਨੇ ਉਸ ਕਿਸਾਨ ਨੂੰ ਨੱਪ ਕੇ ਰੱਖ ਦਿੱਤਾ। ਨਾ ਤਾਂ ਝੋਨਾ ਰਿਹਾ ਤੇ ਨਾ ਸਾਰਾ ਪੈਸਾ। ਹੁਣ ਉਸ ਕਿਸਾਨ ਵੱਲੋਂ ਸਾਰੀਆਂ ਜਥੇਬੰਦੀਆਂ ਨੂੰ ਤੇ ਵਾਰਿਸ ਪੰਜਾਬ ਦੀ ਟੀਮ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਹੈ ਕਿ ਮੈਂ 5.5 ਲੱਖ ਦੇ ਕਰਜ਼ ਥੱਲੇ ਆ ਚੁੱਕਾ ਹਾਂ ਤੇ ਮੇਰੀ ਮਦਦ ਕੀਤੀ ਜਾਵੇ। ਇਸੇ ਤਰ੍ਹਾਂ ਜੁੜੇ ਰਹੋ ਸਾਡੇ ਨਾਲ, ਅਸੀਂ ਤੁਹਾਨੂੰ ਇਹੋ ਜਿਹੀਆਂ ਸਟੋਰੀਆਂ ਦਿਖਾਉਂਦੇ ਰਵਾਂਗੇ। ਆਓ ਸੁਣਦੇ ਹਾਂ ਕੀ ਕਹਿਣਾ ਹੈ ਸਰਵਣ ਸਿੰਘ ਦਾ।
ਸਰਵਣ ਸਿੰਘ ਜੀ।
ਕਿਹੜਾ ਪਿੰਡ ਜੀ?
ਜਸਤਰਵਾਲ ਜੀ। ਭਾਈ, ਸਾਰੀ ਨਿਮਾਣ ਪੈਲੀ ਜਿੰਨੀ ਵੀ ਹੈ। ਹਾਂਜੀ। ਤੇ ਮੈਂ ਪਹਿਲੀ ਵਾਰੀ ਇਹ ਥਾਂ ਲਿਆ ਆ। ਹਾਂਜੀ। ਤੇ ਇਹਦਾ 13.5 ਕਿੱਲੇ ਥਾਂ ਲਿਆ ਤੇ ਇਹਦਾ ਲਗਭਗ ਠੇਕਾ 4,36,000 ਰੁਪਏ ਦੇ ਕਰੀਬ ਬਣਦਾ। ਤੇ ਉਹ ਮੈਂ ਠੇਕਾ ਦੇ ਚੁੱਕਿਆ। ਇਹ ਜਦੋਂ ਬਰਸਾਤ ਹੋਈ ਆ, ਸਭ ਤੋਂ ਪਹਿਲਾਂ ਡੁੱਬਦਾ ਆ ਤੇ ਮਗਰੋਂ ਪਾਣੀ ਨਿਕਲਦਾ। ਮੈਂ ਗਰੀਬ ਇਹਦੇ ਵਿੱਚ ਰਗੜਿਆ ਗਿਆ। ਮੈਂ ਬਹੁਤ ਘਾਟਾ ਪਾਇਆ ਜੀ, ਵੀ ਹਿਸਾਬ ਕਰ ਲਓ ਕਿ 2-2 ਫੁੱਟ, 3-3 ਫੁੱਟ ਪਾਣੀ ਇਹਦੇ ਵਿੱਚ ਅਜੇ ਵੀ ਖਲੋਤਾ। ਪਤਾ ਨਹੀਂ ਇਹ ਮਹੀਨੇ ਨੂੰ ਸੁੱਕਦਾ, ਕਦੋਂ ਸੁੱਕਦਾ।
ਇਹਦਾ ਨਿਕਾਸ ਕਿਸੇ ਬੰਨੇ ਨਹੀਂ ਹੈਗਾ ਅੱਗੋਂ?
ਨਿਕਾਸ ਹੈਗਾ, ਬਹੁਤ ਘੱਟ ਆਉਂਦਾ, ਮਗਰੋਂ ਅਖੀਰ ਤੇ ਥੋੜ੍ਹਾ ਥੋੜ੍ਹਾ ਪਾਣੀ ਨਿਕਲਦਾ, ਐਡਾ ਨਿਕਾਸ ਨਹੀਂ ਇਹਦਾ ਹੈਗਾ। ਹਾਂਜੀ।
ਟੋਟਲ ਕਿੰਨੇ ਲੱਖ ਰੁਪਈਆ ਤੁਸੀਂ ਇਸ ਵੇਲੇ ਇੱਥੇ ਲਾ ਚੁੱਕੇ ਹੋ?
ਇੱਥੇ ਕੋਈ ਟੋਟਲ ਜਿਹੜਾ ਕੋਈ 5.5 ਲੱਖ ਰੁਪਈਆ ਮੈਂ ਲਾ ਚੁੱਕਿਆ। ਹਾਂਜੀ।
ਕਿਹੜੀ ਫਸਲ ਸੀ ਇੱਥੇ ਤੁਹਾਡੀ?
ਇਹਦੇ ਵਿੱਚ ਝੋਨਾ ਬੀਜਿਆ ਸੀ ਜੀ। ਅੱਛਾ ਜੀ। ਹਾਂਜੀ।
ਪਹਿਲੀ ਵਾਰ ਫਸਲ ਕੀਤੀ ਤੁਸੀਂ ਠੇਕੇ ਤੇ?
ਇਹ ਮੈਂ ਪਹਿਲੀ ਵਾਰੀ ਲਈ ਆ, ਆੜ੍ਹਤੀਏ ਕੋਲੋਂ ਵਿਆਜੀ ਪੈਸੇ ਚੁੱਕ ਕੇ ਲਈ ਵੀ ਚੱਲ ਮੈਂ ਵੀ ਕਰਕੇ ਵੇਖਣਾ। ਜੀ। ਹਾਂਜੀ।
ਘਰ ਬੂਹਾ ਆਪਣਾ?
ਘਰ ਬੂਹਾ ਨਹੀਂ, ਮੈਂ ਵੀ ਕਿਸੇ ਦੇ ਘਰ 'ਚ ਰਹਿਣਾ।
ਅੱਛਾ ਜੀ।
ਹਾਂਜੀ।
ਤੇ ਬਾਹਰੋਂ ਆਣ ਕੇ ਬੈਠੇ ਹੋ ਕਿ ਪਿੰਡ ਦੇ ਹੀ ਹੋ?
ਨਹੀਂ, ਬਾਹਰੋਂ ਆ ਕੇ ਬੈਠਾ। ਹਾਂਜੀ।
ਕੀ ਮਦਦ ਦੀ ਗੁਹਾਰ ਮੰਗਦੇ ਹੋ ਲੋਕਾਂ ਤੋਂ, ਦਾਨੀ ਸੱਜਣਾਂ?
ਮੈਂ ਇਹੋ ਕਹਿਣਾ ਕਿ ਦਾਨੀ ਸੱਜਣਾ, ਸਿੱਖ ਜਥੇਬੰਦੀਆਂ ਜਿਹੜੀ ਵੀ ਆ, ਕੋਈ ਸਰਕਾਰ ਮੇਰੀ ਮਦਦ ਕਰ ਦੇਵੇ ਤੇ ਚਲੋ ਮੇਰਾ ਕੋਈ ਮਦਦ ਹੋ ਜਾਵੇ ਤੇ ਸੋ ਚੰਗੀ ਗੱਲ, ਨਹੀਂ ਤੇ ਮੈਂ ਸਾਰੀ ਉਮਰ ਮੈਂ ਨਿਕਲ ਨਹੀਂ ਸਕਦਾ ਕਰਜ਼ੇ ਵਿੱਚੋਂ। ਹਾਂਜੀ।
ਇਹ ਤੁਸੀਂ ਵਿਆਜੀ ਚੁੱਕੇ ਸੀ ਪੈਸੇ ਕਿ ਦੂਜੇ ਉਸ ਤਰ੍ਹਾਂ ਲਏ?
ਇਹ ਵਿਆਜ ਤੋਂ ਲਏ ਜੀ। ਹਾਂਜੀ।
ਕਿੰਨੇ ਰੁਪਈਏ ਵਿਆਜ ਤੇ?
ਇਹ ਮੈਂ 3% ਵਿਆਜ ਤੇ ਲਿਆ ਜੀ। ਅੱਛਾ। ਹਾਂਜੀ।
ਹੁਣ ਤੇ ਤੰਗ ਪਰੇਸ਼ਾਨ ਕਰਦੇ ਤੁਹਾਨੂੰ?
ਹਾਂਜੀ, ਉਹਨਾਂ ਵੇਖੋ ਜੀ, ਉਹਨਾਂ ਨੇ ਤੇ ਵਿਆਜ ਦੇ ਪੈਸੇ ਲੈਣੇ ਵੀ ਫਸਲ ਲਿਆ ਤੇ ਮੇਰੇ ਕੋਲ ਹੋਇਆ ਕੁਝ ਨਹੀਂ ਗਾ ਇਹਦੇ ਵਿੱਚ। ਹਾਂਜੀ। ਤੇ ਮੈਂ ਕਿੱਥੋਂ ਫਸਲ ਦੇਣਾ? ਮੈਂ ਤੇ ਉਹੀ ਬੇਨਤੀ ਕਰਨਾ ਕਿ ਜੋ ਮੇਰੀ ਭੈਣ ਭਰਾ ਕੋਈ ਮੇਰੀ ਮਦਦ ਕਰ ਦੇਵੇ ਤੇ ਚਲੋ ਮੇਰਾ ਕੁਛ ਥਾਂ ਸੌਖਾ ਹੋ ਜੂ। ਹਾਂਜੀ।
ਹਾਂਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਇਹ 'ਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਉਹਨਾਂ ਜਿਨ੍ਹਾਂ ਕੋਲ ਪੈਸੇ ਲਏ ਨੇ, ਉਹ ਮੈਨੂੰ ਤੰਗ ਕਰਦੇ ਨੇ ਕਿ ਸਾਨੂੰ ਹੋਰ ਨਹੀਂ ਤੇ ਪੈਸੇ ਦੇ, ਤੇ ਫਸਲ ਮੇਰਾ ਡੁੱਬ ਗਿਆ, ਮੈਂ ਪੈਸੇ ਕਿਤੋਂ ਵੀ ਦੇਣ ਜੋਗਾ ਨਹੀਂ ਗਾ। ਤੇ ਮੈਂ ਦਾਨੀ ਸੱਜਣਾਂ ਅੱਗੇ, ਵੀਰਾਂ ਭੈਣਾਂ ਭਰਾਵਾਂ ਅੱਗੇ ਬੇਨਤੀ ਕਰਦਾ ਕਿ ਮੇਰੀ ਮਦਦ ਕੀਤੀ ਜਾਵੇ, ਨਹੀਂ ਤੇ ਮੈਂ ਕਿ ਆਪਣੇ ਘਰਾਂ 'ਚ, ਘਰ ਜੀਆਂ ਦੇ ਵਿੱਚ ਰਹਿ ਸਕਾਂ। ਜੇ ਮੇਰੀ ਮਦਦ ਨਾ ਹੋਈ ਤੇ ਮੈਂ ਤਾਂ ਆਪਣੇ ਘਰ ਜੀ ਸਦਕੇ ਕਿਸੇ ਪਾਸੇ ਨਿਕਲ ਜਾਣਾ। ਇਸੇ ਤਰ੍ਹਾਂ ਤੇ ਕਈ ਆਮ ਜਿਹੜੇ ਫਿਰ ਖੁਦਕੁਸ਼ੀਆਂ ਕਰਦੇ ਕਿ ਮੈਂ ਤੰਗ ਕਰਦੇ ਤੇ ਮੈਂ ਕਿਹੜੇ ਬੰਨੇ ਜਾਵਾਂ। ਖੁਦਕੁਸ਼ੀ ਤੋਂ ਬਗੈਰ ਤਾਂ ਉਹਦਾ ਕੋਈ ਮੁੜ ਕੇ ਰਾਹ ਨਹੀਂ ਗਾ ਲੱਭਦਾ। ਤੇ ਇਸ ਕਰਕੇ ਮੈਂ ਨਾ, ਮੇਰੀ ਮਿੰਨਤ ਵਾਲੀ ਗੱਲ ਹੈ ਕਿ ਮੇਰੀ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ, ਤਾਂ ਕਿ ਮੈਂ ਵੀ ਆਪਣੇ ਜੀਆਂ ਵਿੱਚ ਰਹਿ ਸਕਾਂ। ਮੈਂ ਵੀਰ ਜੀ ਬੇਨਤੀ ਕਰਦਾ ਕਿ ਮੈਂ ਗੁਰਸਿੱਖ ਬੰਦਾ ਤੇ ਮੈਂ ਵਾਰਸ ਪੰਜਾਬ ਦੇ ਆਪਣੇ ਸਿੱਖ ਭਾਈਚਾਰੇ ਨੂੰ, ਸਿੱਖਾਂ ਨੂੰ, ਇਹਨਾਂ ਆਪਣੇ ਸੰਬੰਧੀਆਂ ਨੂੰ ਬੇਨਤੀ ਕਰਦਾ ਕਿ ਮੇਰੀ ਬਾਂਹ ਫੜੀ ਜਾਵੇ ਤਾਂ ਕਿ ਮੇਰੀ ਮਦਦ।